ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਲੈ ਕੇ ਆਏ ਨਵੀਂ ਕਲੈਕਸ਼ਨ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਤੁਸੀਂ ਪ੍ਰੈਸ ਕਰ ਲਓ ਤਾਂ ਕਿ ਅਗਲੀ ਵੀਡੀਓ ਦਾ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ। ਠੀਕ ਹੈ ਜੀ, ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਉੱਥੇ ਜੋ ਸਾਡੀ ਆਈਡੀ ਸ਼ੋ ਹੁੰਦੀ ਹੈ ਕਸ਼ਮੀਤ ਮਠਾਰੂ ਤੋਂ ਸ਼ੋ ਹੁੰਦੀ ਹੈ ਜੀ ਆਈਡੀ। ਕਈਆਂ ਭੈਣਾਂ ਨੂੰ ਪਤਾ ਨਹੀਂ ਲੱਗਦਾ ਵੀ Waheguru Cloth House ਦੇ ਨਾਮ ਤੋਂ। ਤੇ ਅੱਜ ਜਿਹੜੇ ਸਾਡੇ ਪੀਸ ਰਹਿਣਗੇ ਜੀ, ਉਹ ਰਹਿਣਗੇ DASS ਪਸ਼ਮੀਨਾ ਦੇ ਕੱਟ ਪੀਸ ਰਹਿਣਗੇ ਜੀ। ਬ੍ਰਾਂਡਡ ਪੀਸ ਹੁੰਦੇ ਆ, ਸਭ ਨੂੰ ਪਤਾ DASS ਬ੍ਰਾਂਡ ਬੈਸਟ ਕੁਆਲਿਟੀ ਦਾ ਜੋ ਸਟੱਫ ਹੁੰਦਾ, ਫੈਬਰਿਕ ਹੁੰਦਾ ਨਾ। ਇਸ ਤੋਂ ਅੱਗੇ ਤੁਹਾਨੂੰ ਲਾਸਟ ਅਸੀਂ ਦਿਖਾਵਾਂਗੇ ਸਿੰਧੀ ਦੇ ਵਿੱਚ ਵੀ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਪਸ਼ਮੀਨੇ ਦੇ ਵਿੱਚ ਵੀ ਰਹਿਣਗੇ, ਕੁਛ ਸਿੰਥੈਟਿਕ ਸਟੱਫ ਦੇ ਵਿੱਚ ਵੀ ਸਿੰਧੀ ਦੇ ਜੋ ਸੂਟ ਰਹਿਣ ਵਾਲੇ ਆ ਜੀ। ਤੇ ਜੋ ਪ੍ਰਾਈਸ ਦੇ ਰਹੇ ਤੁਹਾਨੂੰ ਅਸੀਂ DASS ਬ੍ਰਾਂਡ ਦੀ ਦੇ ਰਹੇ ਹਾਂ ਡੇਢ ਸੌ ਰੁਪਏ ਪਰ ਮੀਟਰ। ਠੀਕ ਹੈ ਜੀ, ਡੇਢ ਸੌ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਅੱਜ ਅਸੀਂ DASS ਬ੍ਰਾਂਡ ਦੇ ਕੱਟ ਪੀਸ ਦੇ ਰਹੇ ਹਾਂ। ਪ੍ਰਾਈਸ ਹੈ ਉਹ DASS ਬ੍ਰਾਂਡ ਦੀ। ਲਓ ਜੀ, ਪਹਿਲਾਂ ਤਾਂ ਪ੍ਰਿੰਟ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਪ੍ਰਿੰਟ ਆ। ਇਹ ਇੱਕ ਪਝੱਤਰ ਦੀ ਸ਼ਰਟ ਰਹਿਣ ਵਾਲੀ, ਇੱਕ ਇੱਕ ਪਝੱਤਰ ਦੇ ਦੋ ਪੀਸ ਆ ਜੀ, ਤੁਹਾਨੂੰ ਸ਼ਰਟ ਪੀਸ ਦਵਾਂਗੇ ਅਸੀਂ, ਢਾਈ ਮੀਟਰ 'ਚ ਸ਼ਰਟ ਪੀਸ ਦਵਾਂਗੇ ਜੀ। ਇਹ ਵਾਲੀ ਚੈੱਕ ਕਰੋ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ ਇਹਦਾ। ਡੇਢ ਸੌ ਰੁਪਏ ਪਰ ਮੀਟਰ ਰਹਿਣਗੇ ਇਹ ਵਾਲੇ ਪੀਸ। ਠੀਕ ਹੈ ਜੀ, ਇਹ ਵਾਲੇ ਤਿੰਨ ਪੀਸ ਆ ਜੀ, ਇਹਦੇ ਵਿੱਚ ਇੱਕ ਤਾਂ ਢਾਈ ਮੀਟਰ ਦਾ ਪੀਸ ਹੈ, ਇੱਕ ਮੀਟਰ ਦਾ ਪੀਸ ਹੈ, ਇੱਕ ਪੌਣੇ ਦੋ ਮੀਟਰ ਦਾ ਪੀਸ ਹੈ। ਪੰਜ ਮੀਟਰ ਸਟੱਫ ਰਹੂਗਾ ਜੀ ਇਹ ਵਾਲਾ। ਠੀਕ ਹੈ ਜੀ, ਤੇ ਸਿਰਫ ਡੇਢ ਸੌ ਰੁਪਏ ਪਰ ਮੀਟਰ ਤੁਹਾਨੂੰ ਦੇ ਰਹੇ ਆ, ਪੰਜ ਮੀਟਰ ਸਟੱਫ ਰਹਿਣਾ, ਸ਼ਿਪਿੰਗ ਚਾਰਜ ਐਕਸਟਰਾ ਪੈਣਾ। ਥੋੜ੍ਹਾ ਜਿਹਾ ਸ਼ਿਪਿੰਗ ਚਾਰਜ ਤੁਹਾਨੂੰ ਜ਼ਿਆਦਾ ਵੀ ਪਊਗਾ ਦਸ ਕੁ ਰੁਪਏ, ਕਿਉਂਕਿ ਪਸ਼ਮੀਨਾ ਸਟੱਫ ਹੈ ਜੀ, ਥੋੜ੍ਹਾ ਜਿਹਾ ਹੈਵੀ weight ਹੁੰਦਾ। ਅੱਗੇ ਅਸੀਂ ਤੁਹਾਨੂੰ ਇੱਕ ਸੂਟ ਦੇ ਪੰਜਾਹ ਰੁਪਏ ਲੈਂਦੇ ਸੀ, ਪਰ ਐਤਕੀਂ ਸੱਠ ਰੁਪਏ ਪੈਣੇ ਤੁਹਾਨੂੰ। ਠੀਕ ਹੈ ਜੀ, ਕਿਉਂਕਿ ਸਾਡਾ ਪ੍ਰਾਈਜ਼ ਵੀ ਜੈਨੂਅਨ ਹੁੰਦਾ, ਸ਼ਿਪਿੰਗ ਚਾਰਜ ਪੈਂਦਾ ਹੀ ਪੈਂਦਾ। ਠੀਕ ਹੈ, ਤੇ ਜੋ ਪਸ਼ਮੀਨੇ ਦੇ ਪੀਸ ਆ ਜੀ, ਉਹ ਥੋੜ੍ਹੇ ਜਿਹੇ ਹੈਵੀ weight ਦੇ ਆ ਰਹੇ ਆ, ਹਨਾ, ਗਰਮ ਪਸ਼ਮੀਨਾ ਹੋ ਗਿਆ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਮਿਲੂਗਾ ਜੀ ਸ਼ਰਟ ਪੀਸ, ਦੋ ਪੀਸਾਂ ਦੇ ਵਿੱਚ ਸ਼ਰਟ ਪੀਸ ਮਿਲੂਗਾ ਜੀ। ਇੱਕ ਪਝੱਤਰ ਦੀ ਕੱਟ ਰਹੂਗੀ ਇੱਕ ਇੱਕ ਪੀਸ ਦੀ, ਇੱਕ ਇੱਕ ਪਝੱਤਰ ਦੀ ਕੱਟ ਰਹਿਣ ਵਾਲੀ ਹੈ। ਦੇਖੋ ਜੀ, ਬੜਾ ਸੋਹਣਾ ਕਲਰ ਆ, ਸਕਿਨ ਜਿਹੀ ਸ਼ੇਡ ਚ ਆਉਂਦਾ ਹਨਾ। ਤੇ ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ ਜੇਕਰ ਲੈਣੀ ਆ ਤਾਂ। ਮੈਂ ਤੁਹਾਨੂੰ ਆਹ ਵਾਲਾ ਪੀਸ ਦਿਖਾਤਾ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ ਹੈ, ਚੈੱਕ ਕਰੋ ਜੀ। ਦੇਖੋ, ਬਹੁਤ ਸੋਹਣਾ ਪੀਸ ਰਹਿਣ ਵਾਲਾ, ਇਹਦੇ ਨਾਲ ਤੁਸੀਂ ਇਹ ਵਾਲੀ ਬਾਟਮ ਅਟੈਚ ਕਰ ਸਕਦੇ ਹੋ। ਇਹ ਦੋ ਮੀਟਰ ਦੀ ਬਾਟਮ ਰਹੂਗੀ ਜੀ DASS ਬ੍ਰਾਂਡ ਦੀ। ਲਓ, ਬਹੁਤ ਸੋਹਣਾ ਪੀਸ ਬਣਨਾ ਤੁਹਾਡਾ ਐਦਾਂ, ਹਾਂ, ਕੋਮੋ ਕਰਕੇ ਦੋਨਾਂ ਦਾ। ਠੀਕ ਹੈ, ਬਹੁਤ ਪਿਆਰਾ ਜਿਹਾ ਬਣਨਾ ਪੀਸ ਇਹ ਜੀ। ਇਹ ਵਾਲਾ ਜਿਹੜਾ ਪੀਸ ਰਹਿਣਾ ਸੀ ਮੈਂ ਤੁਹਾਨੂੰ ਦੱਸਤਾ ਜੀ, ਇਹ ਤੁਹਾਨੂੰ ਢਾਈ ਮੀਟਰ ਦੀ ਕੱਟ 'ਚ ਰਹਿਣਾ ਸੀ ਦੋ ਪੀਸਾਂ ਦੇ ਵਿੱਚ। ਹਾਂਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਢਾਈ ਮੀਟਰ ਦੀ ਕੱਟ 'ਚ ਸ਼ਰਟ ਪੀਸ ਰਹੂਗਾ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਸ਼ਰਟ ਪੀਸ ਰਹਿਣਾ ਜੀ ਢਾਈ ਮੀਟਰ ਦੀ ਕੱਟ ਦੇ ਵਿੱਚ। ਲਓ ਜੀ, ਇਹ ਚੈੱਕ ਕਰੋ ਜੀ ਪੀਸ, ਇਹ ਵਾਲਾ ਰਹੂਗਾ ਜੀ ਇੱਕ ਤੁਹਾਨੂੰ ਪਝੱਤਰ ਦਾ ਪੀਸ ਪੈਣਾ। ਠੀਕ ਹੈ ਜੀ, ਇਹ ਤਿੰਨ ਪੀਸਾਂ ਦੇ ਵਿੱਚ ਪੈਣਾ ਤੁਹਾਨੂੰ। ਇੱਕ ਪਝੱਤਰ ਪਝੱਤਰ ਦਾ ਪੀਸ ਹੈ ਜੀ, ਇੱਕ ਜਿਹੜਾ ਪੀਸ ਰਹੂਗਾ ਜੀ ਰਹੂਗਾ ਇਹ ਤਿੰਨ ਮੀਟਰ ਦਾ ਪੀਸ, ਠੀਕ ਹੈ ਜੀ। ਤਿੰਨ ਮੀਟਰ ਦਾ ਪੀਸ, ਚਾਰ ਮੀਟਰ ਸਟੱਫ ਮਿਲਣਾ ਜੀ ਤਿੰਨ ਪੀਸਾਂ ਦੇ ਵਿੱਚ। ਇਹ ਚਾਰ ਮੀਟਰ ਮਿਲੂਗਾ ਜੀ ਤੁਹਾਨੂੰ, ਚੈੱਕ ਕਰੋ ਜੀ, ਠੀਕ ਹੈ ਜੀ। ਸੌਰੀ, ਚਾਰ ਨਹੀਂ, ਪਝੱਤਰ ਪਝੱਤਰ ਇਹ ਵਾਲਾ ਰਹੂਗਾ ਜੀ। ਸਵਾ ਕੁ ਚਾਰ ਦੀ ਕੱਟ 'ਚ ਮਿਲੂਗਾ ਤੁਹਾਨੂੰ ਇਹ ਵਾਲਾ ਸਟੱਫ, ਸੂਟ ਬਣ ਸਕਦਾ ਤੁਹਾਡਾ। ਤੇ ਇਹ ਵਾਲਾ ਚੈੱਕ ਕਰੋ ਜੀ, ਤਿੰਨ ਮੀਟਰ ਦੀ ਸ਼ਰਟ ਪੀਸ ਹੈ। ਕਈ ਵਾਰੀ ਮੇਰੇ ਭੈਣਾਂ ਹੈਲਥੀ ਹੁੰਦੀਆਂ ਨਾ, ਢਾਈ ਦਿਨ ਵਿੱਚ ਨਹੀਂ ਉਹਨਾਂ ਦੀ ਕੰਪਲੀਟ ਹੁੰਦੀ। ਤਿੰਨ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ ਇਹ ਵਾਲੀ। ਲਓ ਜੀ, ਇਹ ਢਾਈ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ, ਠੀਕ ਹੈ ਜੀ। ਢਾਈ ਮੀਟਰ ਦੀ ਸ਼ਰਟ ਪੀਸ ਰਹਿਣੀ ਹੈ। ਇਹ ਵੀ ਢਾਈ ਮੀਟਰ ਦੀ ਸ਼ਰਟ ਪੀਸ ਰਹਿਣੀ ਹੈ ਜੀ। ਚੈੱਕ ਕਰੋ, ਢਾਈ ਮੀਟਰ ਦੀ ਸ਼ਰਟ ਪੀਸ ਰਹਿਣੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ ਇੱਕ ਪਝੱਤਰ ਇੱਕ ਪਝੱਤਰ ਦੇ ਦੋ ਪੀਸ ਹੈ। ਦੋਨਾਂ ਪੀਸਾਂ ਨੂੰ ਮਿਲਾ ਕੇ ਤੁਸੀਂ ਸ਼ਰਟ ਬਣਾ ਸਕਦੇ ਹੋ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ, ਦੋਨਾਂ ਪੀਸਾਂ ਨੂੰ ਮਿਲਾ ਕੇ ਸ਼ਰਟ ਬਣਾ ਸਕਦੇ ਹੋ। ਡੇਢ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਪੀਸ ਜੀ ਵਾਲੇ। ਲਓ ਜੀ, ਇਹ ਮਿਲੂਗੀ ਢਾਈ ਮੀਟਰ ਦੀ ਸ਼ਰਟ ਪੀਸ, ਠੀਕ ਹੈ ਜੀ। ਢਾਈ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਰਹੂਗਾ ਜੀ ਡੇਢ ਮੀਟਰ ਦਾ ਪੀਸ। ਇਹ ਡੇਢ ਮੀਟਰ ਦਾ ਪੀਸ ਰਹਿਣ ਵਾਲਾ। ਪਹਿਲਾਂ ਵੀ ਤੁਹਾਨੂੰ ਪੀਸ ਦਿਖਾਤੇ ਸੀ ਦੋ, ਇੱਕ ਉਹ ਸ਼ਰਟ ਪੀਸ ਰਹਿਣੀ ਸੀ। ਡੇਢ ਮੀਟਰ ਦਾ ਇਹ ਵਾਲਾ ਪੀਸ ਹੈ ਜੀ। ਲਓ ਜੀ, ਇਹ ਵੀ ਤੁਹਾਨੂੰ ਮਿਲੂਗੀ ਜਿਹੜੀ ਇਹ ਸ਼ਰਟ ਮਿਲਣੀ ਹੈ ਇੱਕ ਪਝੱਤਰ, ਪੌਣੇ ਦੋ ਮੀਟਰ ਦੀ ਕੱਟ 'ਚ ਹੈ ਜੀ। ਜਿਹੜੀਆਂ ਮੇਰੇ ਭੈਣਾਂ ਨੇ ਫੋਲਡ ਕਰਕੇ ਸ਼ਰਟ ਬਣਦੀ ਲੈ ਸਕਦੀਆਂ। ਤੇ ਇਹ ਵਾਲੀ ਰਹਿਣੀ ਹੈ ਜੀ ਨਾਲ ਆਫ ਵਾਈਟ ਦੇ ਵਿੱਚ ਬਾਟਮ, ਦੋ ਮੀਟਰ the off white ਦੇ ਵਿੱਚ ਬਾਟਮ ਰਹਿਣੀ ਹੈ। ਜੇਕਰ ਤੁਸੀਂ ਐਦਾਂ ਮੈਚ ਕਰਕੇ ਬਣਾਉਣਾ ਚਾਹੁੰਦੇ ਹੋ, ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਦੋ ਮੀਟਰ the off white bottom ਆ DASS ਬ੍ਰੈਂਡ ਦੀ, ਤੇ ਪੌਣੇ ਦੋ ਮੀਟਰ ਦੀ ਕੱਟ 'ਚ ਹੈਗੀ ਹੈ ਜੀ ਸ਼ਰਟ ਇਹ। ਲਓ ਜੀ, ਇਹ ਰਹੂਗੀ ਜੀ, ਇਹ ਵੀ ਰਹਿਣ ਵਾਲੀ ਹੈ ਦੋ ਪੱਚੀ, ਠੀਕ ਹੈ। ਸਵਾ ਦੋ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ, ਸਵਾ ਦੋ ਮੀਟਰ ਦੀ ਸ਼ਰਟ ਪੀਸ ਰਹਿਣ ਵਾਲੀ ਹੈ ਜੀ ਇਹ। ਇਹ ਰਹੂਗਾ ਜੀ ਪੀਸ ਢਾਈ ਮੀਟਰ ਦੀ ਕੱਟ 'ਚ, ਠੀਕ ਹੈ ਜੀ। ਢਾਈ ਮੀਟਰ ਦੀ ਕੱਟ 'ਚ ਸ਼ਰਟ ਪੀਸ ਰਹੂਗਾ, ਢਾਈ ਮੀਟਰ ਦੀ ਕੱਟ ਸ਼ਰਟ ਪੀਸ ਰਹਿਣਾ। ਪ੍ਰਿੰਟਿੰਗ ਦੇਖੋ ਜੀ, DASS ਬ੍ਰੈਂਡ ਦੀ ਜੋ ਪ੍ਰਿੰਟਿੰਗ ਹੁੰਦੀ ਹੈ ਡਿਫਰੈਂਟ ਜਿਹੀ ਹੁੰਦੀ ਹੈ ਜੀ, ਬਹੁਤ ਸੋਹਣੀ ਰਹਿਣ ਵਾਲੀ ਹੁੰਦੀ ਹੈ। ਇਹ ਵੀ ਢਾਈ ਮੀਟਰ ਦੀ ਸ਼ਰਟ ਪੀਸ ਰਹੂਗੀ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਦੋ ਮੀਟਰ ਦਾ ਪੀਸ ਮਿਲਣਾ ਜੀ। ਇਹ ਦੋ ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਰਹੂਗਾ ਜੀ ਇੱਕ ਪੀਸ ਇਸ ਵਿੱਚ ਤਿੰਨ ਮੀਟਰ ਦਾ, ਇੱਕ ਇੱਕ ਮੀਟਰ ਦਾ ਪੀਸ ਹੈ ਜੀ, ਠੀਕ ਹੈ ਜੀ। ਚਾਰ ਮੀਟਰ ਕੱਪੜਾ ਮਿਲੂਗਾ ਤੁਹਾਨੂੰ ਇਹ, ਇੱਕ ਮੀਟਰ ਦਾ ਪੀਸ ਹੈ, ਇੱਕ ਤਿੰਨ ਮੀਟਰ ਦਾ ਪੀਸ ਹੈ। ਚਾਰ ਮੀਟਰ ਕੱਪੜਾ ਲੈ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੂਟ ਬਣਨਾ ਜੀ। ਚਾਰ ਮੀਟਰ ਦੇ ਵਿੱਚ ਆਰਾਮ ਨਾਲ ਆਪਾਂ ਸੂਟ ਬਣਾ ਸਕਦੇ ਹਾਂ ਨਾਰਮਲ ਬਾਟਮ ਦੇ ਨਾਲ। ਇਹ ਵੀ ਚਾਰ ਮੀਟਰ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ ਪੀਸ, ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਚਾਰ ਮੀਟਰ ਦੀ ਕੱਟ 'ਚ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਇੱਕ ਤੁਹਾਨੂੰ ਪੀਸ ਮਿਲੂਗਾ ਡੇਢ ਮੀਟਰ ਦਾ ਜੀ, ਇੱਕ ਮਿਲੂਗਾ ਢਾਈ ਮੀਟਰ ਦੀ ਕੱਟ 'ਚ, ਠੀਕ ਹੈ ਜੀ। ਇੱਕ ਪੀਸ ਫੇਰ ਡੇਢ ਮੀਟਰ ਦਾ ਮਿਲੂਗਾ। ਸਾਢੇ ਪੰਜ ਮੀਟਰ ਕੱਪੜਾ ਹੋ ਗਿਆ, ਠੀਕ ਹੈ। ਸਾਢੇ ਪੰਜ ਮੀਟਰ ਜਿਹੜੇ ਕੋਈ ਹੈਲਥੀ ਆ, ਬਣਾ ਨਹੀਂ ਬਣਦਾ ਸੂਟ ਬਣਾ ਸਕਦੇ ਹੋ। ਤੇ ਇੱਕ ਮੀਟਰ ਦਾ ਪੀਸ ਤੁਹਾਨੂੰ ਹੋਰ ਮਿਲਣਾ ਜੀ, ਠੀਕ ਹੈ। ਛੇ ਮੀਟਰ ਕੱਪੜਾ ਮਿਲਣ ਵਾਲਾ ਤੁਹਾਨੂੰ ਇਹ ਵਾਲੀ ਸਟੱਫ ਦੇ ਵਿੱਚ। ਜਿਹੜੀਆਂ ਭੈਣਾਂ ਜ਼ਿਆਦਾ ਹੈਲਥੀ ਹੈ, ਜ਼ਿਆਦਾ ਹੈਵੀ ਸਲਵਾਰਾਂ ਪਾਉਂਦੀਆਂ ਨਹੀਂ, ਨਾਰਮਲ ਸਲਵਾਰਾਂ ਪਾਉਂਦੀਆਂ, ਲੈ ਸਕਦੇ। ਛੇ ਮੀਟਰ ਮਿਲਣਾ ਜੀ ਤੁਹਾਨੂੰ ਇਹ ਵਾਲਾ।
ਇਹ ਵਾਲਾ ਚੈੱਕ ਕਰੋ ਜੀ, ਇਹ ਤਿੰਨ ਮੀਟਰ ਦਾ ਪੀਸ ਹੈ। ਠੀਕ ਹੈ ਜੀ, ਤਿੰਨ ਮੀਟਰ ਦਾ ਪੀਸ ਰਹੂਗਾ ਜੀ। ਜਿਹਨੇ ਸ਼ਰਟ ਬਣਾਉਣੀ ਤਿੰਨ ਮੀਟਰ ਦੇ ਵਿੱਚ ਹੈਲਥੀ, ਉਹ ਲੈ ਸਕਦੇ ਆ ਤੁਸੀਂ। ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਜੀ ਇਹਦਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ ਦੋ ਸੈਵਨਟੀ ਫਾਈਵ। ਹਾਂਜੀ, ਦੋ ਪਝੱਤਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, ਦੋ ਪਝੱਤਰ ਦੇ ਵਿੱਚ ਰਹਿਣੀ ਹੈ ਸ਼ਾਰਟ ਪੀਸ। ਇਹ ਰਹੂਗਾ ਜੀ ਡੇਢ ਮੀਟਰ ਦਾ ਪੀਸ। ਲਓ, ਡੇਢ ਮੀਟਰ ਦੀ ਸ਼ਾਰਟ ਪੀਸ ਰਹੂਗੀ ਜੀ ਵਾਲੀ। ਇਹ ਚੈੱਕ ਕਰੋ ਜੀ, ਇਹ ਵੀ ਦੋ ਪਝੱਤਰ ਦੇ ਵਿੱਚ ਸ਼ਾਰਟ ਪੀਸ ਰਹਿਣੀ ਆ। ਦੋ ਪਝੱਤਰ ਦੇ ਵਿੱਚ ਸ਼ਾਰਟ ਪੀਸ ਰਹੂਗੀ ਜੀ ਇਹ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਡੇਢ ਮੀਟਰ ਦਾ ਪੀਸ ਹੈ। ਠੀਕ ਹੈ ਜੀ, ਦੂਸਰਾ ਹੈਗਾ ਇੱਕ ਪਝੱਤਰ ਦਾ ਪੀਸ ਤੇ ਇਹ ਵਾਲਾ ਹੈਗਾ ਢਾਈ ਮੀਟਰ ਦਾ ਪੀਸ। ਠੀਕ ਹੈ ਜੀ, ਤਿੰਨਾਂ ਪੀਸਾਂ ਨੂੰ ਮਿਲਾ ਕੇ ਸੂਟ ਬਣਾ ਸਕਦੇ ਹੋ ਤੁਸੀਂ ਆਪਣਾ ਜੀ। ਬਹੁਤ ਸੋਹਣੇ ਪੀਸ ਤੇ ਪ੍ਰਿੰਟ ਬਹੁਤ ਸੋਹਣੇ ਰਹਿਣ ਵਾਲੇ DASS ਬ੍ਰੈਂਡ ਦੇ। ਲਓ, ਅੱਗੇ ਅਸੀਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਪੀਸ, ਇੱਕ ਡੇਢ ਮੀਟਰ ਦਾ ਪੀਸ ਇਹ ਹੈ ਜੀ। ਠੀਕ ਹੈ ਜੀ, ਇਹ ਰਹੂਗਾ ਜੀ ਇੱਕ ਪਝੱਤਰ। ਇਹ ਤੁਸੀਂ ਤਿੰਨ ਪੀਸ ਆ ਜੀ ਸਾਡੇ ਕੋਲੇ, ਪੂਰਾ ਸੂਟ ਲੈ ਸਕਦੇ ਹੋ ਆਪਸ ਵਿੱਚ ਮਿਲਾ ਕੇ। ਕਲਰ ਬਹੁਤ ਸੋਹਣਾ, ਸਾਰਾ ਸੂਟ ਬਣਿਆ ਹੋਇਆ ਬਹੁਤ ਪਿਆਰਾ ਬਣਨਾ ਜੀ ਇਹ ਵਾਲਾ। ਇੱਕ ਪਝੱਤਰ ਪਝੱਤਰ ਦੇ ਪੀਸ ਹੈ, ਦੋ ਪੀਸ ਤੁਹਾਨੂੰ ਪਹਿਲਾਂ ਦਿਖਾਤੇ ਅਸੀਂ। ਠੀਕ ਹੈ, ਤੇ ਪੂਰਾ ਸੂਟ ਬਣ ਸਕਦਾ ਤੁਹਾਡਾ ਇਹ ਇਹ ਵਾਲੇ ਪੀਸਾਂ ਦਾ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ ਵੀ ਦੋ ਪੀਸਾਂ ਦੇ ਵਿੱਚ ਹੈ ਜੀ। ਢਾਈ ਮੀਟਰ ਦੀ ਕੱਟ 'ਚ ਰਹੂਗਾ ਜੀ ਇੱਕ ਪੀਸ। ਠੀਕ ਹੈ ਜੀ, ਇੱਕ ਪੀਸ ਰਹੂਗਾ ਜੀ ਦੋ ਮੀਟਰ ਦੀ ਕੱਟ, ਸ਼ਾਇਦ ਦੋ ਮੀਟਰ ਦੀ ਕੱਟ 'ਚ ਰਹੂਗਾ ਜੀ। ਸਾਢੇ ਚਾਰ ਮੀਟਰ ਕੱਪੜਾ ਰਹਿਣਾ ਜੀ ਇਹ ਵਾਲਾ। ਲਓ, ਪ੍ਰਿੰਟ ਕਿੰਨਾ ਸੋਹਣਾ ਰਹਿਣ ਵਾਲਾ ਇਹਦਾ। ਇਹ ਰਹੂਗਾ ਜੀ ਡੇਢ ਮੀਟਰ ਦੀ ਕੱਟ 'ਚ ਤੇ ਇਹ ਰਹੂਗਾ ਜੀ ਢਾਈ ਮੀਟਰ ਦੀ ਕੱਟ 'ਚ। ਠੀਕ ਹੈ, ਡੇਢ ਤੇ ਢਾਈ ਦੀ ਕੱਟ 'ਚ ਮਿਲਣੇ ਤੁਹਾਨੂੰ ਦੋ ਪੀਸ ਇਹ, ਤੇ ਤੁਹਾਡਾ ਬਣ ਗਿਆ ਜੀ ਇਹ ਚਾਰ ਮੀਟਰ ਸਟੱਫ। ਹਾਂਜੀ, ਚਾਰ ਮੀਟਰ ਹੋ ਗਿਆ ਜੀ ਤੁਹਾਡਾ। ਬਹੁਤ ਸੋਹਣਾ ਸੂਟ ਬਣਦਾ ਚਾਰ ਮੀਟਰ ਦੇ ਵਿੱਚ ਵੀ। ਤੇ ਇਹ ਮਿਲਣਾ ਤੁਹਾਨੂੰ ਪੰਜ ਮੀਟਰ ਦੀ ਕੱਟ 'ਚ। ਠੀਕ ਹੈ ਜੀ, ਇਹ ਮਿਲੂਗਾ ਢਾਈ ਢਾਈ ਮੀਟਰ ਦੇ ਦੋ ਪੀਸ ਆ ਜੀ, ਢਾਈ ਢਾਈ ਮੀਟਰ ਦੇ ਦੋ ਪੀਸ ਹੈ ਤੇ ਪੰਜ ਮੀਟਰ ਦਾ ਸਟੱਫ ਮਿਲੂਗਾ ਤੁਹਾਨੂੰ ਇਹ। ਤੇ ਦਿਖਾਣ ਲੱਗੀ ਸੋ ਸਿੰਧੀ ਦੇ ਸੂਟ ਵੀ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ, ਇਹ ਰਹੂਗਾ ਜੀ ਸਿਲਕ ਪਸ਼ਮੀਨੇ ਦੇ ਵਿੱਚ ਰਹਿਣਾ। ਠੀਕ ਹੈ ਜੀ, ਤੇ ਸਟੱਫ ਦੇਖੋ ਜੀ ਬਲੈਕ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਤੇ ਇਹ ਵਾਲਾ ਚੈੱਕ ਕਰੋ ਜੀ, ਲਓ ਮੈਂ ਚੈੱਕ ਕਰਵਾ ਦਾਂ ਤੁਹਾਨੂੰ। ਉੱਪਰ ਤੱਕ ਫਲਾਵਰ ਜਾਣਗੇ, ਸੋਬਰ ਜਿਹੇ ਕਲਰ ਵਿੱਚ ਰੈਡੀ ਕੀਤਾ, ਕੋਈ ਜ਼ਿਆਦਾ ਭੜਕੀਲੇ ਕਲਰ ਨਹੀਂ ਅਸੀਂ ਪਾਏ, ਸੋਬਰ ਕਲਰ ਦੇ ਵਿੱਚ ਰੈਡੀ ਕੀਤੀ। ਨੀਚੇ ਹੈਗੀਆਂ ਸਲੀਵਸ। ਇਹ ਹੈ ਇਹ ਸਿਲਕ ਪਸ਼ਮੀਨੇ 'ਚ ਰਹਿਣਾ, ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਾ ਸਕਦੇ ਹੋ। ਪ੍ਰਾਈਸ ਰਹਿਣੀ ਹੈ ਜੀ ਇਹਦੀ ਇਹਦੀ ਪ੍ਰਾਈਸ ਰਹਿਣੀ ਹੈ ਜੀ ਸੱਤ ਸੌ ਅੱਸੀ ਰੁਪਏ। ਸੱਤ ਸੌ ਅੱਸੀ ਦਾ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ। ਠੀਕ ਹੈ ਜੀ, ਸੱਤ ਸੌ ਅੱਸੀ ਦੇ ਤੁਹਾਨੂੰ ਇਹ ਵਾਲਾ ਸੂਟ ਮਿਲਣ ਵਾਲਾ। ਅਗਲਾ ਚੈੱਕ ਕਰੋ ਜੀ, ਪਸ਼ਮੀਨੇ 'ਚ ਰਹਿਣਾ, ਇੰਨਾ ਸੋਹਣਾ ਸਟਾਫ ਹੈ ਜੀ, ਤੁਹਾਨੂੰ ਸਵੈਟਰ ਤਾਂ ਕੋਟੀ ਪਾਉਣ ਦੀ ਵੀ ਲੋੜ ਨਹੀਂ ਇਹ ਵਾਲੇ ਸਟਾਫ ਦੇ ਨਾਲ। ਬਹੁਤ ਸੋਹਣਾ ਸਟਾਫ ਰਹਿਣ ਵਾਲਾ।
ਵਾਈਨ ਸ਼ੇਡ ਦੇ ਵਿੱਚ ਹੈ। ਕਲਰ ਦੇਖੋ ਜੀ, ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਕੀਤਾ, ਬਹੁਤ ਸੋਹਣੇ ਸੋਬਰ ਜਿਹੇ ਕਲਰ ਪਾਏ ਹੋਏ ਇਹਦੇ ਉੱਪਰ, ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਵੀ ਰਹਿਣੀ ਹੈ ਜਿਹੜੀ ਸੱਤ ਸੌ ਅੱਸੀ ਰੁਪਏ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ, ਠੀਕ ਹੈ ਜੀ। ਸ਼ਿਪਿੰਗ ਚਾਰਜ ਤੁਹਾਨੂੰ ਸੱਠ ਰੁਪਏ ਪੈਣ ਵਾਲੀ ਹੈ, ਕਿਉਂਕਿ ਹੈਵੀ weight ਵਿੱਚ ਆਉਂਦੇ ਆ ਜੀ, ਠੀਕ ਹੈ। ਸੱਠ ਰੁਪਏ ਸ਼ਿਪਿੰਗ ਚਾਰਜ ਪੈਣੀ ਇਹਨਾਂ ਦੀ। ਲਓ ਜੀ, ਇਹ ਵੀ ਪਸ਼ਮੀਨੇ ਦੇ ਵਿੱਚ ਰਹਿਣਾ, ਕਾਫੀ ਸ਼ੇਡ ਦੇ ਵਿੱਚ ਆਉਣਾ। ਪ੍ਰਿੰਟ ਦੇਖੋ ਜੀ, ਚੈੱਕ ਕਰੋ ਜੀ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਵਿੱਚ, ਸੌਰੀ ਪ੍ਰਿੰਟ ਕਹਿ ਰਹੀ ਹਾਂ, ਇਹਦਾ ਜੋ ਡਿਜ਼ਾਈਨ ਹੈ, ਜੋ ਵਰਕ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਕਲਰ ਸੋਬਰ ਪਾਏ ਹੋਏ ਆ, ਬਹੁਤ ਸੋਹਣਾ ਲੱਗਦਾ ਜੀ ਸੂਟ, ਠੀਕ ਹੈ। ਲਓ, ਉੱਪਰ ਤੱਕ ਆਉਣਗੀਆਂ ਬੂਟੀਆਂ ਤੇ ਸਲੀਵਸ ਤਾਂ ਤੁਹਾਨੂੰ ਕਈ ਵਾਰੀ ਅਸੀਂ ਨਹੀਂ ਦਿਖਾਉਂਦੇ, ਪਰ ਸਲੀਵਸ ਤੁਹਾਨੂੰ ਸਭ ਦੇ ਉੱਪਰ ਹੀ ਵਰਕ ਮਿਲਣ ਵਾਲਾ ਹੈ। ਐਦਾਂ ਕੋਈ ਨਹੀਂ ਸੂਟ ਹੋਊਗਾ ਜੋ ਬਿਨਾਂ ਸਲੀਵਸ ਤੋਂ ਹੋਊਗਾ ਜਾਂ ਦੱਸਿਆ ਜਾਊਗਾ ਇਹਦੀਆਂ ਸਲੀਵਸ ਦੇ ਉੱਪਰ ਵਰਕ ਨਹੀਂ ਹੈ। ਡਬਲ ਲੇਅਰ ਵਿੱਚ ਸੂਟ ਹੈ ਜੀ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇਹਦੀ ਸੱਤ ਸੌ ਅੱਸੀ ਰੁਪਏ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਖਾਦੀ ਦੇ ਵਿੱਚ ਰਹਿਣਾ, ਪਰ ਇਹਦੇ ਉੱਪਰ ਨਾ ਨੀਚੇ ਐਦਾਂ ਲਾਈਨਿੰਗ ਅਟੈਚ ਹੈ, ਜਿਵੇਂ ਆਪਾਂ ਵੈਲਵਟ ਸਟੱਫ ਦੇ ਉੱਪਰ ਨੀਚੇ ਲਾਈਨਿੰਗ ਅਟੈਚ ਕਰਦੇ ਆ ਨਾ, ਐਦਾਂ ਦੀ ਲਾਈਨਿੰਗ ਅਟੈਚ ਹੈ ਇਹ ਵਾਲੇ ਸੂਟਾਂ ਦੀ। ਇਹ ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਾ ਸਕਦੇ ਹੋ। ਹੈ ਖਾਦੀ ਜੀ, ਚੈੱਕ ਕਰੋ, ਹੈ ਖਾਦੀ, ਪਰ ਇਹਦੇ ਨੀਚੇ ਨਾ ਸਟੱਫ ਅਟੈਚ ਕੀਤਾ ਗਿਆ। ਆਪਾਂ ਇੱਦਾਂ ਦੀ ਜਿਹੜੀ ਲਾਈਨਿੰਗ ਹੁੰਦੀ ਹੈ ਵੈਲਵਟ ਦੇ ਸੂਟਾਂ 'ਤੇ ਲਗਾਉਣੀ ਅਟੈਚ ਕਰਕੇ, ਪਰ ਇਹਦੇ ਨਾਲ ਪਹਿਲਾਂ ਹੀ ਅਟੈਚ ਆਈ ਹੈ ਜੀ ਇੱਦਾਂ, ਤੇ ਤੁਸੀਂ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਖਾਦੀ ਸਿਲਕ ਦੇ ਵਿੱਚ ਸੂਟ ਹੈ ਜੀ ਇਹ। ਪ੍ਰਾਈਸ ਇਹਦੀ ਦੇ ਰਹੇ ਤੁਹਾਨੂੰ ਛੇ ਸੌ ਰੁਪਏ। ਲਓ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ ਖਾਦੀ ਦੇ ਵਿੱਚ, ਠੀਕ ਹੈ। ਖਾਦੀ ਦੇ ਵਿੱਚ ਰਹਿਣਾ, ਵਿਦਆਊਟ ਲਾਈਨਿੰਗ ਸੂਟ ਬਣ ਜਾਣਾ ਤੁਹਾਡਾ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਤੇ ਸਲੀਵਸ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਇਹਦੇ। ਲਓ, ਇਹ ਰਹੂਗਾ ਜੀ ਤੇ ਸਲੀਵਸ ਤੱਕ। ਲਓ ਜੀ, ਇਹ ਕੇਵਲ ਆਊਗਾ, ਸੇਮ ਸਟੱਫ ਆਉਣਾ ਜੀ ਇਹ ਵੀ। ਲਓ, ਇਹ ਕੇਵਲ ਸੇਮ ਸਟੱਫ ਆਉਣਾ, ਖਾਦੀ ਹੈ ਜੀ। ਨੀਚੇ ਦੇਖੋ ਲਾਈਨਿੰਗ ਪਹਿਲਾਂ ਹੀ ਅਟੈਚ ਹੈ ਇਹਦੇ, ਠੀਕ ਹੈ ਜੀ। ਲਾਈਨਿੰਗ ਅਟੈਚ ਕੀਤੀ ਗਈ ਹੈ, ਦੇਖ ਲਓ ਨਜ਼ਦੀਕ ਤੋਂ। ਵਿਦਆਊਟ ਲਾਈਨਿੰਗ ਸੂਟ ਬਣ ਜਾਣਾ ਤੁਹਾਡਾ ਇਹ। ਪ੍ਰਾਈਸ ਇਹਦੀ ਵੀ ਛੇ ਸੌ ਰਹਿਣੀ ਹੈ ਜੀ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਦੇਖੋ ਜੀ, ਬਹੁਤ ਸੋਹਣੇ ਪਾਏ ਹੋਏ ਇਹਨਾਂ ਉੱਪਰ ਜੋ ਥ੍ਰੈਡ ਯੂਜ਼ ਕੀਤਾ ਨਾ, ਸੋਬਰ ਕਲਰਾਂ ਵਿੱਚ ਅਸੀਂ ਥ੍ਰੈਡ ਯੂਜ਼ ਕਰਕੇ ਤੁਹਾਨੂੰ ਸੂਟ ਰੈਡੀ ਕਰਕੇ ਦਿੱਤੇ ਆ ਜੀ। ਲਓ, ਇੱਕ ਇਹ ਵਾਲਾ ਦੇਖੋ ਜੀ, ਪਿਸਤਾ ਸ਼ੇਡ ਚ ਆਊਗਾ, ਇਹ ਖਾਦੀ ਦੇ ਵਿੱਚ ਰਹਿਣਾ ਹੈ। ਲਓ, ਪਿਸਤਾ ਸ਼ੇਡ ਦੇ ਵਿੱਚ ਆਣਾ, ਬਹੁਤ ਸੋਹਣਾ ਕਲਰ ਹੈ ਜੀ ਇਹ, ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਇਹਦੇ ਉੱਪਰ ਥੋੜਾ ਜਿਹਾ ਫਿਨਿਸ਼ਿੰਗ ਕਰਨ ਵਾਲੀ, ਇਹਦੇ ਜੋ ਧਾਗੇ ਅਸੀਂ ਕੱਟਣੇ ਹਜੇ ਫਿਨਿਸ਼ਿੰਗ ਕਰਨ ਵਾਲੀ ਹੈ ਜੀ। ਲਓ, ਚੈੱਕ ਕਰੋ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਅੱਜ ਅਸੀਂ ਥੋੜੀ ਜਿਹੀ ਵੀਡੀਓ ਸ਼ਾਪ ਵਿੱਚ ਨਹੀਂ ਬਣਾ ਰਹੇ, ਠੀਕ ਹੈ ਜੀ, ਤਾਂ ਕਰਕੇ ਥੋੜਾ ਜਿਹਾ ਉਥਲ ਪੁਥਲ ਜਿਹੀ ਹੋ ਰਹੀ ਹੈ ਜੀ, ਠੀਕ ਹੈ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ ਸੂਟ। ਲਓ, ਇਹ ਰਹੂਗਾ ਜੀ ਗਲਾਸ ਸਿਲਕ ਤੇ। ਇੱਕ ਮਿੰਟ ਜੀ, ਮੈਂ ਤੁਹਾਨੂੰ ਡਬਲ ਕਰਕੇ ਦਿਖਾ ਦਿੰਨੀ ਹਾਂ, ਕਿਉਂਕਿ ਇਹਦੇ ਨੀਚੇ ਲਾਈਨਿੰਗ ਲਾ ਕੇ ਕਿੱਦਾਂ ਦਾ ਕਲਰ ਆਉਣਾ ਉਹ ਤੁਹਾਨੂੰ ਮੈਂ ਦੱਸ ਦਿੰਨੀ ਹਾਂ। ਇਹ ਹੈਗਾ ਜੀ ਪਾਊਡਰ ਬਲੂ ਕਲਰ ਦੇ ਵਿੱਚ। ਲਓ ਜੀ, ਇਹ ਆਊਗਾ ਜੀ ਪਾਊਡਰ ਬਲੂ ਕਲਰ ਦੇ ਵਿੱਚ, ਚੈੱਕ ਕਰੋ ਜੀ।
ਲਓ ਜੀ, ਇਹ ਗਲਾਸ ਸਿਲਕ ਦੇ ਉੱਪਰ ਰੈਡੀ ਹੈ, ਪਾਊਡਰ ਬਲੂ ਕਲਰ ਰਹਿਣਾ ਤੇ ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਪਾਊਡਰ ਬਲੂ ਕਲਰ ਹੈ ਜੀ ਇਹਦਾ। ਤੇ ਸਲੀਵਸ ਵੀ ਤੁਹਾਨੂੰ ਦਿਖਾ ਦਿੰਦੀ ਆ, ਸਲੀਵਸ ਦੇ ਉੱਪਰ ਵੀ ਇਹਦੇ ਕੰਮ ਹੋਇਆ ਜੀ। ਲਓ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਪੰਜ ਸੌ। ਸਾਢੇ ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਆਊਗਾ ਜੀ। ਲਓ, ਇੱਕ ਆਹ ਵਾਲਾ ਕਲਰ ਆਊਗਾ ਜੀ ਇਹ 'ਚ, ਇੱਕ ਇਹ ਵਾਲਾ ਕਲਰ ਆਊਗਾ, ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ ਵੀ। ਗਲਾਸ ਸਿਲਕ ਸਾਢੇ ਪੰਜ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਗਲਾਸ ਸਿਲਕ ਦੀ ਹੈ, ਬਿਲਕੁਲ ਸੌਫਟ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ ਜੀ ਇਹ ਵਾਲਾ ਸਟੱਫ। ਲਓ, ਚੈੱਕ ਕਰੋ ਕਲਰ, ਪੂਰਾ ਸੂਟ ਦੇਖੋ ਜੀ, ਮੈਂ ਦਿਖਾ ਦਾਂ ਲੁੱਕ ਪੂਰੀ ਸੂਟ ਦੀ। ਠੀਕ ਹੈ, ਇਹ ਵਾਲਾ ਆਉਣਾ ਘੇਰਾ ਤੇ ਇਹਦੇ ਸਲੀਵਸ ਉੱਪਰ ਵੀ ਵਰਕ ਹੈ। ਠੀਕ ਹੈ, ਪ੍ਰਾਈਸ ਜਿਹੜੀ ਰਹਿਣ ਵਾਲੀ ਇਹਦੀ, ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸਾਢੇ ਪੰਜ ਸੌ ਦੇ ਵਿੱਚ ਇਹ ਵਾਲਾ ਸੂਟ। ਠੀਕ ਹੈ, ਇੱਕ ਮੇਰੀ ਭੈਣ ਨੇ ਸਾਨੂੰ ਨਾ ਕਾਫੀ ਮੈਸੇਜ ਕੀਤੇ ਸੀ ਆਫ ਵਾਈਟ ਸੂਟ ਵਾਸਤੇ, ਤੇ ਅਸੀਂ ਨੋਟ ਤਾਂ ਕਰ ਲਿਆ ਵੀ ਇਸ ਭੈਣ ਨੂੰ ਆਫ ਵਾਈਟ ਸੂਟ ਦੇਣਾ, ਪਰ ਉਹਦਾ ਫੋਨ ਨੰਬਰ ਨੋਟ ਕਰਨਾ ਭੁੱਲ ਗਏ ਜੀ, ਤੇ ਉਹ ਮੇਰੀ ਭੈਣ ਆਪਣਾ ਸੂਟ ਲੈ ਸਕਦੀ ਸਾਡੇ ਕੋਲੋਂ। ਲਓ, ਇਹ ਵਾਲਾ ਸੂਟ ਅਸੀਂ ਉਹਨਾਂ ਦਾ ਰੈਡੀ ਕਰਤਾ ਜੀ ਆਫ ਵਾਈਟ। ਠੀਕ ਹੈ, ਜੇਕਰ ਮੇਰੀ ਭੈਣ ਸਾਡੀ ਵੀਡੀਓ ਦੇਖਦੀ ਹੈ ਤਾਂ ਉਹ ਆਪਣਾ ਸੂਟ ਲੈ ਸਕਦੀ ਹੈ, ਤੇ ਇਹ ਨਹੀਂ ਪਤਾ ਜੀ ਫੇਰ ਸੇਲ ਹੋ ਜੇ ਸਾਡੇ ਕੋਲੋਂ ਇਹ। ਜੇ ਤੁਸੀਂ ਨਾ ਵੀਡੀਓ ਦੇਖੀ ਤਾਂ ਸਾਡੇ ਕੋਲੋਂ ਫੇਰ ਸੇਲ ਹੋ ਜਾਣਾ ਇਹ। ਲਓ ਜੀ, ਠੀਕ ਹੈ ਜੀ, ਇਹਦੀ ਪ੍ਰਾਈਸ ਵੀ ਸਾਢੇ ਪੰਜ ਸੌ ਰਹਿਣੀ ਹੈ ਜੀ। ਠੀਕ ਹੈ, ਇਹਦੀਆਂ ਸਲੀਵਸ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀਆਂ ਸਲੀਵਸ ਇਹਦੀਆਂ ਰੈਡੀ ਹੈ। ਲਓ, ਇਹ ਸਲੀਵਸ ਰਹਿਣੀ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ, ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ। ਠੀਕ ਹੈ ਜੀ, ਅਗਲੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।